ਪੰਜਾਬੀਆਂ ਨੂੰ ਤੁਸੀਂ ਟੈਕਸੀ ਲੈ ਕੇ ਹਿਮਾਚਲ ਨਹੀਂ ਜਾਣ ਦਿੰਦੇ। ਪੰਜਾਬੀਆਂ ਦੀਆਂ ਨੌਕਰੀਆਂ ਖੋਹ ਲਈਆਂ, ਬਾਹਰਲੀਆਂ ਸਟੇਟਾਂ ਦੇ ਲੋਕ ਨੌਕਰੀਆਂ ਕਰੀ ਜਾਂਦੇ ਆ ਕੇ। ਕੋਈ ਸਾਡੇ ਕਿਸੇ ਗਰੀਬ ਡਰਾਈਵਰ ਭਾਈ ਕੋਲੇ ਗੱਡੀ ਆ ਤਾਂ ਉਹਨੂੰ ਤੁਸੀਂ ਦਿੱਲੀ ਨਹੀਂ ਵੜਨ ਦਿੰਦੇ। ਪੰਜਾਬ ਨੂੰ ਆਖਰ ਚਾਰੇ ਪਾਸਿਓਂ ਬੰਦ ਕਰਨ ਦਾ ਤੁਹਾਡਾ ਮਤਲਬ ਕੀ? ਉਹੀ ਮਾਰ ਦਿਓ ਸਾਨੂੰ ਪੰਜਾਬੀਆਂ ਨੂੰ, ਬੰਬ ਸਿੱਟ ਦਿਓ, ਨਹੀਂ ਤੁਹਾਡੇ ਕੋਲੋਂ ਬਰਦਾਸ਼ਤ ਹੁੰਦੇ। ਪੰਜਾਬ ਲਈ ਹਰ ਕਾਨੂੰਨ ਤੁਸੀਂ ਐਡਾ ਮਾੜਾ ਬਣਾਉਂਦੇ ਹੋ ਜਿਹਦੇ ਨਾਲ ਪੰਜਾਬੀ ਮਰ ਜਾਣ। ਪੰਜਾਬੀ ਚਾਹੇ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਪੰਜਾਬੀ ਸਾਡਾ ਭਾਈਚਾਰਾ, ਇਸ ਤਰ੍ਹਾਂ ਨਹੀਂ ਹੋਣ ਦੇਣਾ। ਤੁਸੀਂ ਬਾਹਰਲੀਆਂ ਸਟੇਟਾਂ 'ਚ ਪੰਜਾਬੀ ਬੰਦਾ ਜ਼ਮੀਨ ਹੀ ਨਹੀਂ ਖਰੀਦ ਸਕਦਾ, ਤੁਸੀਂ ਪੰਜਾਬ 'ਚ ਕਿਉਂ ਖਰੀਦਣ ਦਿੰਦੇ ਹੋ? ਭਗਵੰਤ ਮਾਨ ਸਾਹਿਬ, ਤੁਹਾਨੂੰ ਸ਼ਰਮ ਚਾਹੀਦੀ ਆ ਮਾੜਾ ਮੋਟਾ ਜੇ ਪੰਜਾਬ ਦੇ ਲਈ ਬਣੇ ਹੋ। ਤੂੰ ਕਹਿੰਦਾ ਸੀ ਮੈਂ ਪੰਜਾਬ ਲਈ ਪਰਿਵਾਰ ਛੱਡਤਾ, ਤੇ ਆ ਹੁਣ ਪੰਜਾਬ ਦੇ ਲੋਕ ਜੁੱਤੀਆਂ ਖਾਈ ਜਾਂਦੇ ਆ ਹਿਮਾਚਲ ਦੇ ਵਿੱਚ। ਕਰੋ ਕੁਝ, ਬਚਾਓ ਕੋਈ ਪੰਜਾਬ ਲਈ ਰੁਜ਼ਗਾਰ ਪੈਦਾ ਕਰੋ, ਪੰਜਾਬ ਲਈ ਰਿਜ਼ਰਵ ਕਰੋ ਪੰਜਾਬ ਦੇ ਲੋਕਾਂ ਲਈ ਨੌਕਰੀਆਂ। ਇਹ ਕੀ ਹੁੰਦਾ ਬਾਹਰਲੀਆਂ ਸਟੇਟਾਂ ਦੇ ਆ ਕੇ ਨੌਕਰੀਆਂ? ਸਾਡੇ ਪੰਜਾਬੀ ਭੁੱਖੇ ਮਰਦੇ, ਡਿਪਰੈਸ਼ਨ ਦੇ ਵਿਚਾਰੇ ਮੁੰਡੇ ਨਸ਼ੇ ਖਾਣ ਲੱਗ ਗਏ। ਰੱਜ ਕੇ ਨਸ਼ਾ ਵਿਕਾਈ ਜਾਂਦੇ ਹੋ ਤੁਸੀਂ ਪੰਜਾਬ 'ਚ। ਇਹ ਪੰਜਾਬ ਨੂੰ ਖਤਮ ਕਰਨ ਦੀ ਪਾਲਿਸੀ ਨਹੀਂ ਤਾਂ ਹੋਰ ਕੀ ਆ? ਫਿੱਟੇ ਮੂੰਹ ਤੁਹਾਡੇ ਕਰਨ ਵਾਲਿਆਂ ਦੇ।